ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਮੈਂ ਤੁਹਾਡਾ ਆਪਣਾ ਮਹੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੰਕਦਪੁਰ ਵਿਖੇ, ਜਿੱਥੇ ਕਿ ਮੇਲਾ ਚੌਂਕੀਆਂ ਦਾ ਲੱਗਦਾ ਹੈ। ਆਓ ਦਿਖਾਲਦੇ ਹਾਂ ਤੁਹਾਨੂੰ ਮੇਲੇ ਦੀਆਂ ਵਿਸ਼ੇਸ਼ ਤਸਵੀਰਾਂ।
20 ਰੁਪਏ, 20 ਰੁਪਏ, 20 ਰੁਪਏ, ਚੰਡੀਗੜ੍ਹ ਦਾ ਮਾਲ ਬਾਬਾ ਨਾਲ ਵੀ 20 ਰੁਪਏ, 20 ਰੁਪਏ, 20 ਰੁਪਏ।
ਬਾਅਦ ਚ ਜਾਣ ਲੱਗੇ ਲੈ ਲਿਓ।
ਕਿਹੜੀ ਜਗ੍ਹਾ ਤੋਂ ਆਏ ਔਰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਮੇਲਾ ਚੌਂਕੀਆਂ ਦੇ ਵਿੱਚ ਆਉਂਦਿਆਂ ਨੂੰ?
ਪਿੰਡ ਸਾਡਾ ਕਰੀਮਪੁਰ ਧਿਆਨੀ ਹੈ ਜੀ।
ਹਾਂਜੀ।
ਚੇਲਿਆਂ ਦੀ ਜੱਦੀ ਤੋਕ ਹੈ ਜੀ। ਉੱਥੋਂ ਚੱਲਦੀ ਹੈ ਜੀ ਇਹ ਸੰਗਰਾਂਦ ਵਾਲੇ ਦਿਨ।
ਅੱਛਾ ਜੀ।
ਉਹ ਤੋਂ ਬਾਅਦ ਜੀ ਸੰਗਰਾਂਦ ਤੋਂ ਮੇਲਾ ਚੱਲਦੇ ਚੱਲਦੇ ਅਸੀਂ ਰਹੀਦਾ ਰਾਮਗੜ੍ਹ ਝੁੱਗੀਆਂ ਪਿੰਡ। ਉਹਦੇ ਬਾਅਦ ਚੱਕ ਸਿੰਘਾ, ਚੱਕ ਸਿੰਘੇ ਤੋਂ ਬਾਅਦ ਭੀੜ, ਕਰੀਹਾ, ਰਸੂਲਪੁਰ, ਹੇੜੀਆਂ, ਤਲਵੰਡੀ।
ਅੱਛਾ ਜੀ।
ਅੱਠਵੇਂ ਦਿਨ ਇੱਥੇ ਮੰਕਦਪੁਰ ਪਹੁੰਚੀਦਾ ਜੀ।
ਇੱਥੇ ਫਿਰ ਕਿੰਨੇ ਦਿਨ ਹਾਜ਼ਰੀ ਭਰਦੇ?
ਇੱਥੇ 2 ਦਿਨ ਜੀ।
ਅੱਛਾ ਜੀ।
ਅੱਜ ਦਾ ਦਿਨ, ਕੱਲ੍ਹ ਦਾ ਦਿਨ ਜੀ।
ਫਿਰ ਉਸ ਤੋਂ ਬਾਅਦ ਕਿੱਧਰ ਜਾਂਦੇ ਜੀ?
ਉਹਦੇ ਬਾਅਦ ਜੀ ਜਾਈਦਾ ਜੀ ਬੜਾ ਪਿੰਡ।
ਅੱਛਾ ਜੀ।
ਬੜਾ ਪਿੰਡ ਰਹੀਦਾ ਜੀ 2 ਦਿਨ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਬੋਪਾ ਰਾਮਾ ਗੁਰਾਇਆਂ ਕੋਲ ਜੀ।
ਠੀਕ ਹੈ।
ਫਿਰ ਰੁੜਕਾ, ਬਡਾਲਾ, ਜੰਡਿਆਲਾ ਜੀ। ਜੰਡਿਆਲੇ ਤੋਂ ਬਾਅਦ ਦੋਨੇ ਦੀਆਂ ਬੋਪਾ ਰਾਮਾ।
ਅੱਛਾ ਜੀ।
ਬੋਪਾ ਰਾਮਾ ਤੋਂ ਬਾਅਦ ਹੇਰਾਂ, ਹੇਰਾਂ ਤੋਂ ਬਾਅਦ ਫਿਰ ਖਾਨਪੁਰ ਜੀ।
ਇਹ ਕਿੰਨੇ ਕੁ ਦਿਨ ਲੱਗ ਜਾਂਦੇ ਪਹੁੰਚਦਿਆਂ ਨੂੰ?
ਸਾਡੇ ਦਿਨ ਲੱਗ ਜਾਂਦੇ ਜੀ, 26 ਹੀ ਵਾਪਸੀ ਹੈ ਜੀ, 25 ਦਿਨ ਲੱਗ ਜਾਂਦੇ ਜੀ।
ਠੀਕ।
ਜਦ ਇਹ ਪਿੰਡੋਂ ਤੁਰੀਦਾ ਜੀ, 9 ਤਰੀਕ ਨੂੰ ਅਸੀਂ ਨਿਸ਼ਾਨ ਸਾਹਿਬ ਬੰਨ੍ਹੀਦਾ ਜੀ।
ਠੀਕ ਹੈ ਜੀ।
9 ਨੂੰ ਸਾਡੀ ਵਾਪਸੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ, ਠੀਕ ਹੈ।